ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਅਸੀਂ ਖੜ੍ਹੇ ਹਾਂ ਮੁਕੇਰੀਆਂ gurdaspur ਮੁੱਖ ਮਾਰਗ ਤੇ, ਜਿੱਥੇ ਇੱਕ ਸਕੂਟਰ ਤੇ ਸਕਾਰਪੀਓ ਗੱਡੀ ਦਾ ਜਿਹੜਾ ਹਾਦਸਾ ਜਿਹੜਾ ਵਾਪਰ ਚੁੱਕਾ। ਨੌਜਵਾਨ ਦੇ ਤੁਸੀਂ ਦੇਖ ਸਕਦੇ ਹੋ ਕਿ ਗੰਭੀਰ ਸੱਟਾਂ ਲੱਗੀਆਂ ਨੇ, ਪਰ ਜੋ ਜਾਨੀ ਮਾਲੀ ਨੁਕਸਾਨ ਆ ਉਹਦਾ ਵਾਲ-ਵਾਲ ਬਚਾਅ ਹੋ ਚੁੱਕਾ ਹੈ। ਸੋ ਜਿਹਦਾ ਇਹ ਐਕਸੀਡੈਂਟ ਜਿਹੜੇ ਨਿੱਤ ਵਾਪਰ ਰਹੇ ਨੇ, ਇਹ ਰੋਜ਼ਾਨਾ ਦਾ ਕੰਮ ਹੈ ਐਕਸੀਡੈਂਟ ਵਾਪਰਨ ਦਾ, ਚਾਹੇ ਕਦੀ ਪੁਰਾਣੇ ਛਾਲੇ ਵਾਪਰ ਗਿਆ, ਜਿਵੇਂ ਪਿੱਛੇ ਹੁਣ ਇਸ ਤੋਂ ਪਹਿਲਾਂ ਇੱਕ ਭੁੱਲੇ ਚੱਕ ਸਵਿਫਟ ਕਾਰ ਤੇ ਟਰਾਲੀ ਦੀ ਜ਼ਬਰਦਸਤ ਜਿਹੜੀ ਹੈ ਟੱਕਰ ਉੱਥੇ ਵੀ ਹੋ ਗਈ ਆ। ਉੱਥੇ ਵੀ ਜਿਹੜੇ ਸਵਾਰੀਆਂ ਨੇ ਵਾਲ-ਵਾਲ ਬਚ ਗਈਆਂ ਨੇ। ਇਹਦਾ ਮੁੱਖ ਕਾਰਨ ਹੈ ਕਿ ਜਿਹੜਾ ਰੋਡ ਹੈ ਬਿਲਕੁਲ ਛੋਟਾ ਹੈ ਤੇ ਆਵਾਜਾਈ ਜ਼ਿਆਦਾ ਹੈ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀਰ ਜੀ ਦੇ ਨਾਲ। ਵੀਰ ਜੀ, ਪਹਿਲਾਂ ਠੀਕ ਹੋ ਤੁਸੀਂ?
ਜਿੱਦਾਂ ਗਗਨ ਇੰਟਰਨੈਸ਼ਨਲ ਉੱਥੇ।
ਠੀਕ ਹੋ ਬਿਲਕੁਲ? ਤੇ ਕੀ ਹੋਇਆ ਕੀ ਹੈ, ਕੋਈ ਸਮਝ ਲੱਗੀ?
ਸਰ, ਮੈਂ ਇੱਧਰਲੀ ਸਾਈਡ ਤੋਂ ਆ ਰਿਹਾ ਸੀ ਪੁਰਾਣੇ ਸ਼ਾਲੇ ਵਾਲੀ।
ਆਹੋ, ਇੱਥੋਂ ਅੱਗੇ ਆ ਜਾਓ।
ਸਕਾਰਪੀਓ ਬਹੁਤ ਜ਼ਿਆਦਾ ਫਾਸਟ ਸੀ, ਉਹ ਕ੍ਰੋਸ ਕੀਤਾ ਉਹਨਾਂ ਨੇ ਮੇਰੇ ਨਾਲ ਤੇ ਸਿੱਧੀ ਵਿੱਚ ਟੱਕਰ ਹੋਈ ਉਹਦੀ।
ਬਹਾਦਰ ਦੀ ਸੜਕ ਜਿਹੜੀ ਸਿੱਧੀ ਬਹਾਦਰ ਦੀ ਸੜਕ।
ਟੱਕਰ ਹੋ ਗਈ। ਤੇ ਆਪਣਾ ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਪੁਰਾਣੇ ਸ਼ਾਲੇ ਤੋਂ ਆ ਰਹੇ।
ਤੁਹਾਡਾ ਪਿੰਡ ਪੁਰਾਣਾ ਸ਼ਾਲਾ ਹੀ ਹੈ?
ਕਿਸ਼ਨਪੁਰ। ਨਹੀਂ, ਮੇਰੇ ਕਿਸ਼ਨਪੁਰ ਮੇਰੇ ਸਹੁਰੇ ਨੇ। ਉੱਦਾਂ ਹੀ ਦਸੂਹੇ।
ਕਿਸ਼ਨਪੁਰ, ਅੱਛਾ, ਕਿਸੇ ਰਿਸ਼ਤੇਦਾਰ ਕੋ ਆਏ ਸੀ?
ਹਾਂਜੀ।
ਸਹੁਰਿਆਂ ਤੇ ਆਏ ਆਪਾਂ।
ਕਿ ਉਹਨੇ ਓਵਰਟੇਕ ਕੀਤਾ?
ਹਾਂਜੀ, ਓਵਰਟੇਕ ਕੀਤਾ ਸਕਾਰਪੀਓ।
ਸਕਾਰਪੀਓ ਵਾਲੇ ਨੇ ਫੈਂਟ ਮਾਰੀ ਹੈ।
ਹਾਂਜੀ, ਬਲੈਕ ਕਲਰ।
ਤੇ ਜਿਵੇਂ ਤੁਹਾਡੇ ਨਾਲ ਭੈਣਾਂ ਵੀ ਨੇ, ਤੁਹਾਡਾ ਬਚਾਅ ਹੋ ਗਿਆ ਬਿਲਕੁਲ?
ਮੇਰੇ ਵੀ ਲੱਗੀ ਇੱਥੇ। ਮੇਰੇ ਇੱਥੇ ਸੱਟ ਲੱਗੀ, ਗੋਡੇ ਤੇ ਲੱਗੀ, ਮੇਰੇ ਹੱਥ ਤੇ ਵੀ ਲੱਗੀ ਆ। ਮੇਰਾ ਗੋਡਾ ਦਰਦ ਕਰਨ ਡਿਆ ਮੇਰਾ ਵੀ।
ਚਲੋ ਸ਼ੁਕਰ ਆ ਪ੍ਰਮਾਤਮਾ ਦਾ ਕਿ ਜਾਨੋਂ ਬਚ ਗਏ ਨੇ। ਸੋ ਤੁਹਾਨੂੰ ਸਲਾਹ ਦਾਂਗੇ ਕਿ ਜਿੰਨੀ ਜਲਦੀ ਹੋ ਸਕਦਾ ਇਹਨਾਂ ਨੂੰ ਕੋਈ ਡਾਕਟਰੀ ਜਿਹੜੀ ਉਹ ਗੱਡੀ ਦੇ ਵਿੱਚ ਬਿਠਾ ਕੇ ਤੇ ਡਾਕਟਰ ਕੋਲ ਖੜਿਆ ਜਾਵੇ।
ਜੁੱਤੀ ਟੁੱਟ ਗਈ ਇਹਨਾਂ ਦੀ ਆ।
ਸੋ ਨਾਲ ਸਾਡੇ ਨਾਲ ਇੱਥੇ ਕੁਝ ਰਾਹਗੀਰ ਨੇ ਜਿਹੜੇ ਇੱਥੇ ਇਹਨਾਂ ਨੂੰ ਦੇਖ ਕੇ ਤੇ ਇਹਨਾਂ ਦੀ ਮਦਦ ਤੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕੀ ਕਾਰਨ ਆ ਰੋਜ਼ਾਨਾ ਹਾਦਸੇ ਵਾਪਰ ਰਹੇ ਨੇ?
ਸੜਕ ਛੋਟੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਟ੍ਰੈਫਿਕ ਬਹੁਤ ਜ਼ਿਆਦਾ ਆ। ਤੇ ਇਸ ਕਰਕੇ ਇਹੀ ਕਾਰਨ ਆ ਜੀ, ਫੋਰ ਲੇਨ ਹੋਣੀ ਚਾਹੀਦੀ ਹੈ ਜੀ।
ਫੋਰ ਲਾਈਨ ਹੋਣੀ ਚਾਹੀਦੀ ਰੋਡ।
ਹਾਂਜੀ।
ਸੋ ਫੋਰ ਲੇਨ ਦੀ ਜਿਹੜੀ ਡਿਮਾਂਡ ਹੈ ਉਹ ਚੱਲਦੀ ਆ ਰਹੀ ਹੈ। ਸੋ ਰੋਜ਼ਾਨਾ ਜਿਹੜੇ ਹਾਦਸੇ ਵਾਪਰਦੇ ਨੇ, ਕਈ ਵਾਰੀ ਵੀਰ ਜੀ ਅਸੀਂ ਦੇਖਿਆ ਇੱਥੇ ਪਿੱਛੇ ਚਾਵੇ ਵੀ ਐਕਸੀਡੈਂਟ ਹੋਇਆ ਸੀ, ਜਾਨਾਂ ਚਲੀ ਗਈਆਂ, ਤਿੰਨ ਮੌਤਾਂ ਹੋਈਆਂ ਸੀ ਪ੍ਰਵਾਸੀਆਂ ਦੀਆਂ।
ਹਾਂਜੀ ਹਾਂਜੀ।
ਪਿੱਛੇ ਵੀ ਹੁਣ ਵੀ ਹਾਦਸਾ ਵਾਪਰਿਆ, ਕਦੀ ਗੰਨੇ ਵਾਲੀ ਟਰਾਲੀ ਪਲਟ ਗਈ। ਸੋ ਤੁਹਾਨੂੰ ਕੀ ਲੱਗਦਾ ਕਿ ਟ੍ਰੈਫਿਕ ਜ਼ਿਆਦਾ ਹੋਣ ਕਾਰਨ ਹੈ?
ਹਾਂਜੀ, ਟ੍ਰੈਫਿਕ ਜ਼ਿਆਦਾ ਹੋਣ ਕਰਕੇ ਹੁੰਦਾ ਪਿਆ ਜੀ, ਇਹ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਪਿਆ ਹੈਗਾ।
ਠੀਕ ਹੈ ਜੀ।
ਹਾਂ, ਇਹੀ ਆ, ਪਬਲਿਕ ਨੂੰ ਇਹੀ ਕਹਿੰਦੇ ਆ ਕਿ ਜਿਹੜੀ ਸੜਕ ਹੈ ਇਹ ਥੋੜ੍ਹੀ ਵੱਡੀ ਕੀਤੀ ਜਾਵੇ, ਚੌੜੀ ਹੋਣੀ ਚਾਹੀਦੀ ਹੈਗੀ ਹੈ ਕਿ ਤਾਂ ਕੋਈ ਐਕਸੀਡੈਂਟ ਨਾ ਹੋਵੇ।
ਚੌੜੀ ਹੋਣੀ ਚਾਹੀਦੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਟ੍ਰੈਫਿਕ ਬਹੁਤ ਜ਼ਿਆਦਾ।
ਸੋ ਹਰ ਰਾਹਗੀਰ ਵੱਲੋਂ ਜਿਹੜਾ ਵਾ ਜਿਵੇਂ ਹਾਦਸੇ ਵਾਪਰਦੇ ਨੇ ਤੇ ਇਹੀ ਮੰਗ ਕੀਤੀ ਜਾ ਰਹੀ ਹੈ, ਲੰਬੇ ਸਮੇਂ ਤੋਂ ਮੰਗ ਤੁਹਾਨੂੰ ਦੱਸਦੇ ਦੱਸਦੀ ਹੈ ਕਿ ਚੱਲਦੀ ਆ ਰਹੀ ਹੈ ਕਿ ਜੋ ਇਹ ਮੁਕੇਰੀਆਂ gurdaspur ਮੁੱਖ ਮਾਰਗ ਹੈ, ਇਹ ਫੋਰ ਲਾਈਨ ਹੋਣਾ ਚਾਹੀਦਾ। ਸੋ ਜਿੰਨੀ ਦੇਰ ਤੱਕ ਇਹ ਰੋਡ ਚੌੜਾ ਨਹੀਂ ਹੁੰਦਾ ਤੇ ਉਨੀ ਦੇਰ ਤੱਕ ਹਾਦਸੇ ਇਸੇ ਤਰ੍ਹਾਂ ਜਿਹੜੇ ਇਹ ਵਾਪਰਨ ਦਾ ਜਿਹੜਾ ਸਿਲਸਿਲਾ ਸਾਹਮਣੇ ਆਉਂਦਾ ਰਹਿੰਦਾ। ਸੋ ਮੰਗ ਕੀਤੀ ਜਾ ਰਹੀ ਹੈ ਇਲਾਕਾ ਵਾਸੀਆਂ ਵੱਲੋਂ, ਰਾਹਗੀਰਾਂ ਵੱਲੋਂ ਕਿ ਇਹ ਜੋ ਰੋਡ ਹੈ ਇਹਨੂੰ ਜਲਦੀ ਤੋਂ ਜਲਦੀ ਫੋਰ ਲਾਈਨ ਕੀਤਾ ਜਾਏ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.